ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਟਰੈਕਟਰ ਮਾਰਚ ਸ਼ੁਰੂ ਕਰ ਦਿੱਤਾ ਗਿਆ। ਇਸ ਟਰੈਕਟਰ ਮਾਰਚ ਦੇ ਬਦੌਲਤ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਰੋਸ ਕਿਸਾਨ ਜ਼ਾਹਿਰ ਕਰ ਰਹੇ ਨੇ।
ਹਰ ਤਹਿਸੀਲ ਦੇ ਉੱਤੇ, ਚਾਹੇ ਉਹ ਬਲਾਕ ਦੀ ਤਹਿਸੀਲ ਆ, ਚਾਹੇ ਉਹ ਜ਼ਿਲ੍ਹੇ ਦੀ ਤਹਿਸੀਲ ਆ, ਉਹਦੇ ਉੱਤੇ ਗਣਤੰਤਰ ਦਿਵਸ ਦੇ ਮੌਕੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ।
ਉਹੀ ਟਰੈਕਟਰ ਜਿਹੜੇ ਖੇਤਾਂ 'ਚ ਹੱਕਦੇ ਸੀ, ਅੱਜ ਸੜਕਾਂ ਤੇ ਸ਼ੂਕਦੇ ਜਾਂਦੇ ਪਏ ਨੇ ਤੇ ਝੰਡੇ ਗਾਂਹ ਲੱਗੇ ਹੋਏ ਨੇ।
ਤੇਰਾਂ ਤਰੀਕ ਨੂੰ ਦਿੱਲੀ ਦਾ, ਤੇ ਅਸੀਂ ਵੀ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਆ, ਨਾਲ ਚੱਲਾਂਗੇ, ਠੋਕ ਕੇ ਸਾਰਾ ਮਾਝਾ ਕਰ ਆਪਣੀਆਂ ਮੰਗਾਂ ਬਣਾਵਾਂਗੇ। ਜਿੰਨਾ ਚਿਰ ਨਾ ਮੰਨੀਆਂ ਭਾਵੇਂ ਸਾਨੂੰ ਰੋਡ ਜਾਮ ਵੀ ਕਰਨੇ ਪੈ ਜਾਣ।
ਪਰ ਉਹ ਜਿਹੜੀਆਂ ਇਹਨਾਂ ਦੀਆਂ ਚਾਣਕਿਆ ਨੀਤੀ ਆ, ਉਹ ਹਾਲੇ ਵੀ ਉਹੀ ਚੱਲ ਰਹੀ ਆ, ਜਿਸ ਨਾਲ ਇਹ ਪਬਲਿਕ ਨੂੰ ਪਰੇਸ਼ਾਨ, ਪਬਲਿਕ ਦੇ ਹੱਕ ਮਾਰਨੇ, ਉਹ ਨੀਤੀਆਂ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਆ।
ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਟਰੈਕਟਰ ਮਾਰਚ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਵੇਲੇ ਜਲੰਧਰ ਦੇ ਵਿੱਚ ਮੌਜੂਦ ਆ, ਜਿੱਥੇ ਐਸਕੇਐਮ, ਬੀਕੇਯੂ ਔਰ ਖਾਸ ਕਰਕੇ ਦੁਆਬਾ ਕਿਸਾਨ ਸੰਘਰਸ਼ ਕਮੇਟੀ ਦੇ ਵੱਲੋਂ ਟਰੈਕਟਰ ਮਾਰਚ ਦਾ ਆਗਾਜ਼ ਕੀਤਾ ਗਿਆ ਹੈ। ਇਸ ਵੇਲੇ ਪਿੰਮਸ ਹਸਪੀਟਲ ਦੇ ਸਾਹਮਣੇ ਮੌਜੂਦ ਆ, ਬੁੱਢਾ ਗਰਾਊਂਡ ਕਹਿੰਦੇ ਨੇ, ਇੱਥੇ ਮੌਜੂਦ ਆ ਔਰ ਕਿਸਾਨ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਪੰਜਾਬ ਦੀਆਂ ਔਰ ਟਰੈਕਟਰ ਮਾਰਚ ਜਿਹੜਾ ਆ ਉਸ ਦਾ ਆਗਾਜ਼ ਕਰ ਦਿੱਤਾ ਗਿਆ। ਇਸ ਟਰੈਕਟਰ ਮਾਰਚ ਦੇ ਬਦੌਲਤ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਰੋਸ ਕਿਸਾਨ ਜ਼ਾਹਿਰ ਕਰ ਰਹੇ ਨੇ। ਟਰੈਕਟਰਸ ਲਗਾਤਾਰ ਆਉਂਦੇ ਨਜ਼ਰ ਆ ਰਹੇ ਨੇ, ਵੱਖ-ਵੱਖ ਟਰੈਕਟਰਸ, ਵੱਖ-ਵੱਖ ਜਥੇਬੰਦੀਆਂ ਤੇ ਕਿਸਾਨ ਹੁਣ ਜੋਸ਼ ਦੇ ਵਿੱਚ ਕੇਂਦਰ ਦੇ ਖਿਲਾਫ ਡਟ ਗਏ ਨੇ। ਮੇਰੇ ਦੂਜੇ ਪਾਸੇ ਵੀ ਟਰੈਕਟਰਾਂ ਦੀ ਭਰਮਾਰ ਹੈ ਔਰ ਟਰੈਕਟਰਾਂ ਦੇ ਨਾਲ ਨਾਲ ਕਿਸਾਨਾਂ ਦੀ ਭਰਮਾਰ ਹੈ। ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਦੇ ਵਾਸਤੇ ਇਕੱਠ ਕਰ ਦਿੱਤਾ ਗਿਆ ਆ ਔਰ ਸਾਡੇ ਨਾਲ ਕਿਸਾਨ ਮਜ਼ਦੂਰ ਵੀ ਮੌਜੂਦ ਨੇ, ਕਿਸਾਨ ਲੀਡਰ ਮੌਜੂਦ ਨੇ। ਇਸ ਵੇਲੇ ਬਲਵਿੰਦਰ ਸਿੰਘ ਮੱਲੀ ਨੰਗਲ ਸਾਡੇ ਨਾਲ ਮੌਜੂਦ ਨੇ। ਬਲਵਿੰਦਰ ਸਾਹਿਬ, ਟਰੈਕਟਰ ਮਾਰਚ ਦਾ ਆਗਾਜ਼ ਜਿਹੜਾ ਕਰ ਦਿੱਤਾ ਗਿਆ ਆ, ਹੁਣ ਇਹ ਟਰੈਕਟਰ ਮਾਰਚ ਪਹਿਲੀ ਗੱਲ ਕਿੱਥੋਂ ਕਿੱਥੇ ਤੱਕ ਜਾਵੇਗਾ ਔਰ ਕੀ ਕੀ ਇਹਦੇ ਮਸ਼ਹੂਰ ਨੇ ਮੇਨ?
ਹਾਂਜੀ ਹਾਂਜੀ ਦੇਖੋ, ਵਾਹਿਗੁਰੂ ਫਤਿਹ ਜੀ। ਸਭ ਤੋਂ ਵੱਡੀ ਇਸ ਵੇਲੇ ਦੇਖੋ, ਛੱਬੀ ਜਨਵਰੀ ਨੂੰ ਅਸੀਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ ਤੇ ਇਹੀ ਟਰੈਕਟਰ ਮਾਰਚ ਜਿਹੜਾ ਰੋਸ ਵਜੋਂ ਉੱਥੇ ਕੀਤਾ ਸੀ। ਸਾਡਾ ਵੀਰ ਉੱਥੇ ਨਵਰੀਤ ਸਿੰਘ ਡਿਬਡਬਾ ਜਿਹੜਾ, ਉਹ ਇਸ ਜ਼ਾਲਮ ਸਰਕਾਰਾਂ ਨੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਔਰ ਬਾਅਦ ਦੇ ਵਿੱਚ ਟਰੈਕਟਰ ਪਲਟਣ ਦਾ ਬਹਾਨਾ ਲਾਇਆ ਸੀ। ਸਭ ਤੋਂ ਪਹਿਲਾਂ ਤੇ ਅਸੀਂ ਜਿੰਨੇ ਵੀ ਕਿਸਾਨ ਵੀਰ ਆ, ਉਸ ਵੀਰ ਨੂੰ, ਉਹਦੀ ਸ਼ਹਾਦਤ ਨੂੰ ਸਲਾਮ ਕਰਦੇ ਆ ਔਰ ਉਹਦੀ ਸ਼ਹਾਦਤ ਦੇ ਅਸਲ ਜਿਹੜਾ ਆ ਉਹਦਾ ਮਤਲਬ ਕਿ ਮੁੱਲ ਮਿਲਣਾ ਚਾਹੀਦਾ ਸਰਕਾਰਾਂ ਦੇ ਕੋਲੋਂ, ਔਰ ਸਰਕਾਰਾਂ ਜਿਹੜੀਆਂ ਉਹ ਵਾਅਦੇ ਕਰ ਕਰਕੇ ਸਾਡੇ ਤੋਂ ਜਿਹੜੀਆਂ ਮੁੱਕਰੀਆਂ, ਅੱਜ ਉਹ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਪੂਰੇ ਆਲ ਇੰਡੀਆ ਲੈਵਲ ਦੇ ਉੱਤੇ, ਨੈਸ਼ਨਲ ਲੈਵਲ ਦੇ ਉੱਤੇ, ਔਰ ਅੱਜ ਜਿਹੜੀ ਆ ਉਹ ਬਿਲਕੁਲ ਹਰ ਤਹਿਸੀਲ ਦੇ ਉੱਤੇ, ਚਾਹੇ ਉਹ ਬਲਾਕ ਦੀ ਤਹਿਸੀਲ ਆ, ਚਾਹੇ ਉਹ ਜ਼ਿਲ੍ਹੇ ਦੀ ਤਹਿਸੀਲ ਆ, ਉਹਦੇ ਉੱਤੇ ਗਣਤੰਤਰ ਦਿਵਸ ਦੇ ਮੌਕੇ ਅਸੀਂ ਰੋਸ ਮੁਜ਼ਾਹਰਾ ਕਰਾਂਗੇ, ਤਾਂ ਜੋ ਜਿਹੜੀ ਸਰਕਾਰ ਆ, ਸੁੱਤੀ ਸਰਕਾਰ ਆ, ਸਾਡੇ ਨਾਲ ਜਿਹੜੀਆਂ ਉੱਥੇ ਕੀਤੀਆਂ ਅੰਦੋਲਨ ਦੇ ਵਿੱਚ ਮੰਗਾਂ ਮੰਨੀਆਂ ਹੋਈਆਂ ਸੀ ਔਰ ਲਿਖਤੀ ਤੌਰ ਤੇ ਵੀ ਮੰਨੀਆਂ ਹੋਈਆਂ ਤੋਂ ਮੁੱਕਰੀ ਆ, ਉਹਨਾਂ ਨੂੰ ਜਿਹੜੀਆਂ ਨੂੰ ਲਾਗੂ ਕਰਨ ਲਈ ਆਪਣੇ ਪ੍ਰੈਸ਼ਰ।
ਅੱਜ ਤਾਂ ਸੰਵਿਧਾਨ ਯਾਦ ਕੀਤਾ ਜਾਂਦਾ ਹੈ ਜਦੋਂ ਪਾਸ ਹੁੰਦਾ ਤੇ ਲਿਆਂਦਾ ਜਾਂਦਾ ਹੈ ਸੰਵਿਧਾਨ, ਉਸ ਸੰਵਿਧਾਨ ਨੂੰ ਲੈ ਕੇ ਕਿਸਾਨ ਹੀ ਜੇ ਖੁਸ਼ ਨਹੀਂ ਹੈਗੇ ਤੇ ਸਰਕਾਰ ਤੇ ਸਵਾਲ ਨਹੀਂ ਖੜੇ ਹੁੰਦੇ?
ਦੇਖੋ, ਜੇ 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 ਸੰਵਿਧਾਨ ਲਾਗੂ ਕਰਕੇ ਸੰਵਿਧਾਨ ਦੇ ਵਿੱਚ ਜਿਹੜੇ ਸਾਡੇ ਬਣਦੇ ਹੱਕ ਆ ਸਾਨੂੰ ਦਿੱਤੇ ਹੁੰਦੇ ਤੇ ਕਿਸਾਨ ਕਿਉਂ ਸੜਕਾਂ ਤੇ ਆਉਂਦਾ? ਕਿਸਾਨ ਤੇ ਸੜਕਾਂ ਤੇ ਤਦੇ ਹੀ ਹੈ, ਕਿਸਾਨ ਤੇ ਖੁਦਕਸ਼ੀ ਦਾ ਰਾਹ ਪਿਆ ਹੋਇਆ। ਦੇਖੋ, ਦੋ ਹਜ਼ਾਰ ਦੋ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਬੇ ਬੇਹਿਸਾਬ ਗਿਣਤੀ ਦੇ ਵਿੱਚ ਇੱਕੋ ਦਿਨ ਮੌਤਾਂ ਹੋਈਆਂ ਸੀ ਔਰ ਮਨਮੋਹਨ ਸਿੰਘ ਦੀ ਸਰਕਾਰ ਸੀ। ਸਰਕਾਰ ਨੂੰ ਸਾਰੀਆਂ ਧਾਰਮਿਕ, ਸਮਾਜਿਕ, ਕਿਸਾਨ ਜਥੇਬੰਦੀਆਂ ਵੱਲੋਂ ਲਾਹਣਤਾਂ ਪਾਉਣ ਤੇ, ਬਾਹਰ ਯੂਐਨਓ ਤੋਂ ਲਾਹਣਤਾਂ ਪਾਉਣ ਤੇ ਉਹਨਾਂ ਨੇ ਸਵਾਮੀਨਾਥਨ ਕਮਿਸ਼ਨ ਬਿਠਾਇਆ ਸੀ ਔਰ ਉਹ ਸਵਾਮੀਨਾਥਨ ਕਮਿਸ਼ਨ ਜੀ ਨੇ ਪੂਰਾ ਇੰਡੀਆ ਘੁੰਮ ਕੇ ਔਰ ਬੜੇ ਵੱਡੇ ਮਤਲਬ ਕਿ ਆਪਣੇ ਰੋਲ ਆਨਰ ਇਕੱਠੇ ਕਰਕੇ ਤੇ ਸਾਡਾ ਜਿਹੜਾ ਲਾਗਤ ਖਰਚਾ ਸੀ ਟੂ ਪਲੱਸ ਪੰਜਾਹ ਸਾਨੂੰ ਜਿਹੜਾ ਉਹ ਫਾਰਮੂਲਾ ਪੈਦਾ ਕਰਕੇ ਦਿੱਤਾ ਸੀ। ਪਰ ਲੇਕਿਨ ਇੰਨੇ ਅੱਜ ਦੁੱਖ ਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਸਾਡੇ ਉਹ ਸਵਾਮੀਨਾਥਨ ਜੀ ਤਾਂ ਇਸ ਦੁਨੀਆ ਨੂੰ ਅਲਵਿਦਾ ਆਖ ਗਏ, ਪਰ ਇਹ ਸਰਕਾਰਾਂ ਏਡੀਆਂ ਢੀਠ ਸਰਕਾਰਾਂ ਜਿਨ੍ਹਾਂ ਨੇ ਅੱਜ ਤੱਕ ਵੀ ਉਹਦੀ ਜਿਹੜੀ ਉਹ ਰਿਪੋਰਟ ਆ ਉਹਨੂੰ ਲਾਗੂ ਨਹੀਂ ਕੀਤਾ। ਔਰ ਇੰਨਾ ਹੀ ਅਸੀਂ ਤਾਂ ਉਹਨਾਂ ਨੂੰ ਇਹ ਵੀ ਗੱਲ ਕਿਹਾ ਸੀਗਾ, ਜਿਸ ਦਿਨ ਉਹਨੂੰ ਸ਼ਰਧਾ ਦੇ ਤੌਰ ਤੇ ਹੀ ਉਹਦੀ ਜਿਹੜੀ ਰਿਪੋਰਟ ਨੂੰ ਲਾਗੂ ਕਰ ਦੇਵੇ, ਤਾਂ ਕਿ ਉਹਦੀ ਜਿਹੜੀ ਸਰੀਰ ਨੂੰ ਮਤਲਬ ਕਿ ਉਹਦੀ ਮਨ ਨੂੰ ਸ਼ਾਂਤੀ ਤਾਂ ਮਿਲ ਜਾਏ। ਪਰ ਨਹੀਂ, ਇਹ ਸਰਕਾਰਾਂ ਜਿਹੜੀਆਂ ਟੱਸ ਤੇ ਮੱਸ ਨਹੀਂ ਹੁੰਦੀਆਂ। ਇਹ ਜਿੱਦਾਂ ਦਿੱਲੀ ਦੀਆਂ ਬਰੂਹਾਂ ਤੇ ਅੱਗੇ ਬੈਠ ਕੇ ਧੌਣ ਤੇ ਗੋਡਾ ਰੱਖ ਕੇ ਹੱਲ ਕਰਾਏ ਸੀ, ਉਸੇ ਤਰ੍ਹਾਂ ਹੱਲ ਕਰਾਉਣ ਲਈ ਮਜਬੂਰ ਕਰਦੀ ਹੈ।
ਬੱਲੀ ਨੰਗਲ ਸਾਹਿਬ, ਤੁਸੀਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਹੋ, ਬੁਨਿਆਦੀ ਮੰਗਾਂ ਹੀ ਨਹੀਂ ਪੂਰੀਆਂ ਹੋ ਰਹੀਆਂ, ਰਿਪੋਰਟ ਤਾਂ ਬਹੁਤ ਦੂਰ ਦੀ ਗੱਲ ਹੈ।
ਦੇਖੋ, ਸਾਰੀ ਗੱਲ ਤੁਹਾਡੀ ਨਾਲ ਸਹਿਮਤ ਆ, ਪਰ ਸਰਕਾਰਾਂ ਦੀ ਨੀਤ ਨਹੀਂ ਹੈਗੀ ਹੱਲ ਕਰਨ ਦੀ। ਜੇਕਰ ਸਰਕਾਰਾਂ ਦੀ ਹੀ ਨੀਤ ਹੋਵੇ ਤੇ ਸਭ ਕੁਝ ਹੱਲ ਹੋ ਸਕਦਾ। ਜਿਸ ਦਿਨ ਉੱਨੀ ਸੌ ਸੱਠ ਦੇ ਵਿੱਚ ਖਾਣ ਲਈ ਅਨਾਜ ਨਹੀਂ ਸੀ, ਉਸ ਦਿਨ ਇਹੀ ਬੁਨਿਆਦੀ ਮੰਗਾਂ ਜਿਹੜੀਆਂ ਸਰਕਾਰ ਪਹਿਲ ਦੇ ਆਧਾਰ ਦੇ ਉੱਤੇ ਲਾਗੂ ਕਰਦੀ ਪਈ ਸੀ ਔਰ ਸਾਰੀਆਂ ਹੀ ਸਬਸਿਡੀਆਂ ਜਿਹੜੀਆਂ ਦੇ ਰਹੀ ਸੀ ਔਰ ਸਾਰਾ ਕੁਝ ਕਰ ਰਿਹਾ ਸੀ। ਅੱਜ ਜੇ ਪੰਜਾਬ ਨੇ ਇੰਨਾ ਮਤਲਬ ਆਪਣਾ ਆਪ ਗਵਾ ਕੇ, ਪੰਜਾਬ ਦੀ ਕਿਸਾਨੀ ਨੇ, ਪੰਜਾਬ ਦੀ ਜਵਾਨੀ ਨੇ ਦੇਸ਼ ਦੇ ਢਿੱਡ ਭਰ ਦਿੱਤੇ, ਅਨਾਜ ਸਰਪਲਸ ਕਰ ਦਿੱਤਾ, ਤੇ ਅੱਜ ਜਿਹੜਾ ਪੰਜਾਬ ਆ ਉਹਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ।
ਇੱਕ ਪਾਸੇ ਦੇਸ਼ ਦੇ ਹੁਣ ਜਿਹੜੇ ਕਿਸਾਨ ਨੇ ਉਹ ਤੇਰਾਂ ਤਰੀਕ ਉਡੀਕਦੇ ਪਏ ਨੇ ਫਰਵਰੀ ਦੀ, ਤੇ ਅੱਜ ਤੁਸੀਂ ਇੱਥੇ ਟਰੈਕਟਰ ਮਾਰਚ ਦਾ ਆਗਾਜ਼ ਕਰ ਦਿੱਤਾ ਹੈ। ਹੁਣ ਇਹ ਕੀ ਦੇਖ ਲਈਏ ਕਿ ਆਉਣ ਵਾਲੇ ਸਮੇਂ 'ਚ ਅੰਦੋਲਨ ਦੁਬਾਰਾ ਉਹੀ ਸ਼ੁਰੂ ਹੋ ਰਿਹਾ?
ਦੇਖੋ, ਗੱਲ ਇਦਾਂ ਕਿ ਤੇਰਾਂ ਤਰੀਕ ਨੂੰ ਸਾਡੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਜ਼ਰੂਰ ਉੱਥੇ ਜਾਣ ਦਾ, ਬਿਲਕੁਲ ਸਹੀ ਆ। ਅੱਜ ਦੇਖੋ, ਪਿੱਛੇ ਇਤਿਹਾਸ ਦੇ ਵਿੱਚ ਸਾਡੇ 'ਚ ਨਿਗਾਹ ਮਾਰੋ, ਪਿੱਛੇ ਨੂੰ ਚੱਲ ਜਾਈਏ ਆਪਾਂ, ਠੀਕ ਹੈ। ਜਦੋਂ ਸਾਡੇ ਬਾਬਾ ਬਘੇਲ ਸਿੰਘ ਜੀ, ਜੱਸਾ ਸਿੰਘ ਰਾਮਗੜੀਆ ਜੀ ਦਿੱਲੀ ਨੂੰ ਜਿੱਤਣ ਜਾਂਦੇ ਸੀ, ਦਿੱਲੀ ਜਿੱਤ ਲਈ ਜਾਂ ਦਿੱਲੀ ਮਾਰ ਲਈ, ਇੱਕੋ ਬਰਾਬਰ ਸੀ, ਮੁੜ ਕੇ ਆ ਕੇ ਹੋਲਾ ਮਹੱਲਾ ਦੇਖਣ ਲੱਗ ਪੈਂਦੇ ਸੀ। ਅੱਜ ਸਾਡੇ ਬੱਬਰ ਸ਼ੇਰ ਦੋ ਹੀ ਜਾਣਗੇ, ਦੋ ਹੀ ਦਿੱਲੀ ਜਿੱਤੇ ਹੋਣਗੇ ਯਾਰ। ਉਹਨਾਂ ਨੇ ਮਨ ਦਾ ਸਰਕਾਰ ਦੇ ਨਾਲ ਭੁਲੇਖਾ ਵੀ ਅਸੀਂ ਕੱਢ ਦਿਆਂਗੇ। ਇੱਕ ਮੈਨੂੰ ਬਚਪਨ ਦੀ ਗੱਲ ਯਾਦ ਆ ਗਈ ਕਿ ਦੋ ਸ਼ੇਰਾਂ ਦੀ ਆਪਸ ਵਿੱਚ ਬੜੀ ਯਾਰੀ ਸੀ, ਕਿਸੇ ਕਾਰਨ ਕਰਕੇ ਉਹ ਯਾਰੀ ਜਿਹੜੀ ਟੁੱਟ ਜਾਂਦੀ ਆ, ਠੀਕ ਹੈ। ਔਰ ਇੱਕ ਦਿਨ ਕੀ ਹੁੰਦਾ ਕਿ ਅਲੱਗ-ਅਲੱਗ ਬੋਲਦੇ ਨਹੀਂ, ਉਹ ਬੈਠੇ ਰਹਿੰਦੇ ਆ। ਇੱਕ ਦਿਨ ਕੁੱਤੇ ਇਕੱਠੇ ਹੋ ਕੇ ਸ਼ੇਰ ਦੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੰਦੇ ਆ, ਔਰ ਜਦੋਂ ਦੇਖਿਆ ਕਿ ਹਮਲਾ ਹੋ ਗਿਆ, ਦੂਜਾ ਸ਼ੇਰ ਇਹੋ ਜਿਹੀਆਂ ਝਪਟਾਂ ਮਾਰਦਾ ਕਿ ਸਾਰੇ ਕੁੱਤਿਆਂ ਨੂੰ ਪਾੜ-ਪਾੜ ਖਿਲਾਰ ਦਿੰਦਾ। ਜਦੋਂ ਖਿਲਾਰ ਦਿੰਦੇ ਕੁੱਤੇ ਤੇ ਉਹ ਕੁੱਤੇ ਦੌੜ ਜਾਂਦੇ ਸਾਰੇ, ਸ਼ੇਰ ਜਾ ਕੇ ਫਿਰ ਆਪਣੀ ਜਗ੍ਹਾ ਤੇ ਬੈਠ ਜਾਂਦਾ, ਆਪਸ ਵਿੱਚ ਬੋਲਦਾ ਨਹੀਂ।
ਚਲੋ ਜੀ, ਚਲੋ ਲਾ ਲਓ ਸਾਈਡ।
ਉਹਦੇ ਬੱਚੇ ਪੁੱਛਦੇ ਵੀ ਪਾਪਾ ਇਹ ਕੀ ਗੱਲ ਹੋਈ? ਉਹ ਕਹਿੰਦਾ ਇਹ ਸਾਡੇ ਬਚਪਨ ਦੇ ਸੀ, ਸਾਡਾ ਖੂਨ ਜਿਹੜਾ ਉਹ ਇੱਕੋ ਹੀ ਆ, ਸਾਡਾ ਖੂਨ ਇੱਕੋ ਹੀ ਆ, ਇੱਕੋ ਹੀ ਖੱਲੂਗਾ। ਜੇਕਰ ਸਰਕਾਰ ਨੇ ਕਿਸੇ ਵੀ ਤਰ੍ਹਾਂ ਦਾ, ਚਾਹੇ ਸਾਡੇ ਉਹ ਵੀਰ ਹੈ ਜਾਂ ਕਿਸੇ ਤੇ, ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਕਰਨਾ ਜਾਂ ਕਿਸੇ ਤਰ੍ਹਾਂ ਦਾ ਰੋਕ ਕਰਨਾ ਹੋਊਗਾ, ਇਹ ਮਤ ਭੁੱਲ ਜਾਣ ਕਿ ਬਾਕੀ ਜਥੇਬੰਦੀਆਂ ਜਿਹੜੀਆਂ ਸ਼ਾਂਤੀ ਨਾਲ ਬੈਠਣਗੀਆਂ, ਉਹਨਾਂ ਦੇ ਉੱਤੋਂ ਮੋਹਰੇ ਸ਼ੱਕ ਕਰ ਕਰਕੇ ਖੜੇ ਹੋਵਾਂਗੇ ਔਰ ਡਟ ਕੇ ਜਿਹੜਾ ਸਰਕਾਰ ਦੇ ਉੱਤੋਂ ਆਪਣੀਆਂ ਮੰਗਾਂ ਲਵਾਂਗੇ।
ਅੱਛਾ, ਇਸ ਹੁਣ ਆਖਰੀ ਚ ਪੁੱਛਣਾ ਚਾਹੁੰਦਾ ਆ ਕਿ ਇਹ ਜਿਹੜਾ ਹੁਣ ਟਰੈਕਟਰ ਮਾਰਚ ਆ, ਇਹਦਾ ਗਾਂਹ ਦਾ ਕੀ ਪ੍ਰੋਗਰਾਮ ਹੈਗਾ ਸਾਰਾ?
ਦੇਖੋ, ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਇਹ ਸਾਰਾ ਤਹਿਸੀਲ ਲੈਵਲਾਂ ਦੇ ਦੁਆਲੇ ਆ ਔਰ ਤਹਿਸੀਲਾਂ ਦੇ ਦੁਆਲੇ ਆਪਣਾ ਰੋਸ ਪ੍ਰਦਰਸ਼ਨ ਕਰਨਾ, ਕਰਨ ਤੋਂ ਬਾਅਦ ਦੋ ਢਾਈ ਘੰਟੇ ਬਾਅਦ ਸਮਾਪਤ ਹੋ ਜਾਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਸੋਲਾਂ ਫਰਵਰੀ ਨੂੰ ਜਿਹੜਾ ਆ ਉਹ ਭਾਰਤ ਬੰਦ ਦੀ ਕਾਲ ਦੁਆਰਾ ਦਿੱਤੀ ਹੋਈ ਆ ਸਾਡੇ ਨੈਸ਼ਨਲ ਐਸਕੇਐਮ ਨੇ, ਤੇ ਉਹ ਜਿਹੜਾ ਸੋਲਾਂ ਤਰੀਕ ਨੂੰ ਆ ਬਿਲਕੁਲ ਭਾਰਤ ਬੰਦ ਦੀ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਔਰ ਇੱਕ ਦੋ ਜਗ੍ਹਾ ਜਿਹੜਾ ਉਹ ਪ੍ਰੋਗਰਾਮ ਸਿਟੀਆਂ ਦੇ ਵਿੱਚ ਕੀਤਾ ਜਾਊਗਾ ਹਰ ਸਿਟੀ।
ਠੀਕ ਹੈ। ਤੇ ਬਿਲਕੁਲ ਕਿਸਾਨਾਂ ਦੇ ਵੱਲੋਂ ਜ਼ਾਹਿਰ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਟਰੈਕਟਰ ਮਾਰਚ ਜਿਹੜਾ ਆ ਉਹ ਪੂਰੇ ਪੰਜਾਬ ਦੇ ਵਿੱਚ ਹੋ ਰਿਹਾ ਆ ਔਰ ਨਾਲ ਦੀ ਨਾਲ ਸੋਲਾਂ ਮਾਰਚ ਨੂੰ ਭਾਰਤ ਬੰਦ ਦੀ ਅਪੀਲ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਸਰ, ਆਪਣਾ ਨਾਮ ਪਹਿਲਾਂ ਦੱਸਿਓ। ਔਰ
ਮੇਰਾ ਮੇਰਾ ਨਾਮ ਜਸਵੰਤ ਸਿੰਘ ਸਿੰਘ ਪ੍ਰਧੋਨਾ, ਭਾਰਤੀ ਕਿਸਾਨ ਯੂਨੀਅਨ ਲਖਨਊ ਜ਼ਿਲ੍ਹਾ ਪ੍ਰਧਾਨ।
ਬਿਲਕੁਲ। ਹੂੰ ਅੱਛਾ, ਟਰੈਕਟਰ ਮਾਰਚ ਦਾ ਆਗਾਜ਼ ਹੋ ਗਿਆ ਆ, ਹੁਣ ਟਰੈਕਟਰ ਲਿਆਂਦੇ ਗਏ ਨੇ। ਤੁਹਾਨੂੰ ਲੱਗਦਾ ਹੈ ਕਿ ਗਣਤੰਤਰ ਦਿਵਸ ਤੇ ਘੱਟੋ ਘੱਟ ਕਿਸਾਨਾਂ ਦੀ ਗੱਲ ਮੰਨ ਲਈ ਜਾਵੇਗੀ ਇਸ ਮਾਰਚ ਦੇ ਬਾਅਦ?
ਦੇਖੋ, ਪਿਛਲੀ ਵਾਰੀ ਤੇਰਾਂ ਮਹੀਨੇ ਤੇਰਾਂ ਦਿਨ ਤੇਰਾਂ ਘੰਟੇ ਸੰਘਰਸ਼ ਦਿੱਲੀ ਚੱਲਿਆ। ਉੱਥੇ ਵੀ ਛੱਬੀ ਜਨਵਰੀ ਨੂੰ ਅਸੀਂ ਗਏ ਸੀਗੇ। ਬਹੁਤ ਵੱਡੀ ਪਤਾ ਕਿ ਪੰਜਾਬ 'ਚ ਕੋਈ ਇਹੋ ਜਿਹਾ ਟਰੈਕਟਰ ਰਿਹਾ ਹੀ ਨਹੀਂ ਸੀ ਜਿਹੜਾ ਉੱਥੇ ਨਹੀਂ ਰਿਹਾ। ਉਸ ਵੇਲੇ ਬੀਜੇਪੀ ਸਰਕਾਰ ਨੇ ਸਾਡਾ ਬਹੁਤ ਵਿਸ਼ਵਾਸਘਾਤ ਕੀਤੀ ਕਿ ਉਹ ਰੂਟ ਬਦਲ ਦਿੱਤੇ, ਸਭ ਕੁਝ ਕਰ ਦਿੱਤੇ, ਸਾਡਾ ਕਿਸਾਨ ਸ਼ਹੀਦ ਵੀ ਹੋਇਆ। ਉਹਦੇ ਸੰਬੰਧ 'ਚ ਹੁਣ ਦੁਬਾਰਾ ਅਸੀਂ ਫੇਰ ਮੋਰਚੇ ਚਾਲੂ ਹੋ ਰਹੇ ਆ ਕਿ ਉਦੋਂ ਮੋਰਚਾ ਖਤਮ ਨਹੀਂ ਸੀ ਹੋਇਆ, ਸਰਕਾਰ ਨੇ ਮੰਗਾਂ ਮੰਨੀਆਂ ਸੀਗੀਆਂ, ਲਿਖ ਕੇ ਦਿੱਤਾ ਕਿ ਐਮਐਸਪੀ ਦੀ ਕਮੇਟੀ ਬਣਾਵਾਂਗੇ, ਐਮਐਸਪੀ ਲਾਗੂ ਕਰਾਂਗੇ, ਹਰ ਫਸਲ ਤੇ ਦੇਵਾਂਗੇ। ਅੱਜ ਤੱਕ ਦੋ ਢਾਈ ਸਾਲ ਹੋ ਗਏ, ਕੁਝ ਨਹੀਂ ਦਿੱਤਾ, ਨਾ ਕਮੇਟੀ ਬਣਾਈ, ਨਾ ਕੋਈ ਸਾਨੂੰ ਮੰਗ ਸਾਡੀ ਪੂਰੀ ਕੀਤੀ। ਇਸ ਕਰਕੇ ਦੁਬਾਰਾ ਅਸੀਂ ਕਿਸਾਨਾਂ ਨੂੰ ਉਤਸ਼ਾਹ ਕਰ ਰਹੇ ਹਾਂ, ਕਿਸਾਨ ਦੁਬਾਰਾ ਉੱਠ ਰਹੇ ਆ। ਦੁਬਾਰਾ ਜੇ ਲੋੜ ਪਈ, ਜਿੱਦਾਂ ਹੁਣ ਤੇਰਾਂ ਤਰੀਕ ਨੂੰ ਦਿੱਲੀ ਦਾ, ਤੇ ਅਸੀਂ ਵੀ ਸਾਰੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਆ, ਨਾਲ ਚੱਲਾਂਗੇ, ਠੋਕ ਕੇ ਸਾਰਾ ਮਾਜ਼ਾ ਕਰ ਆਪਣੀਆਂ ਮੰਗਾਂ ਬਣਾਵਾਂਗੇ। ਜਿੰਨਾ ਚਿਰ ਨਾ ਮੰਨਿਆ ਭਾਵੇਂ ਸਾਨੂੰ ਰੋਡ ਜਾਮ ਵੀ ਕਰਨੇ ਪੈ ਜਾਣ। ਪਬਲਿਕ ਤੋਂ ਅਸੀਂ ਪਹਿਲਾਂ ਬੇਨਤੀ ਮੰਨ ਲਵਾਂਗੇ, ਬੇਨਤੀ ਕਰ ਦੇਵਾਂਗੇ ਵੀ ਸਾਨੂੰ ਮਜਬੂਰ ਹੋ ਗਏ। ਅਸੀਂ ਐਮਐਲਏ ਮੰਤਰੀਆਂ ਦੇ, ਐਮਪੀਆਂ ਦੇ ਘਰਾਂ ਮੂਹਰੇ ਵੀ ਧਰਨੇ ਲਾ ਕੇ ਦੇਖ ਲਏ, ਪਰ ਉਹਦਾ ਕੋਈ ਹੱਲ ਨਹੀਂ ਨਿਕਲਦਾ। ਅਖੀਰ ਸਾਨੂੰ ਮਜਬੂਰ ਹੋ ਕੇ ਰੋਡਾਂ ਦੇ ਉਤਰਨਾ ਪੈਂਦਾ।
ਪ੍ਰਧਾਨ ਸਾਹਿਬ, ਇਹ ਹਾਲਾਤ ਤਾਂ ਪਹਿਲਾਂ ਵੀ ਬਣੇ ਸੀ, ਜਦੋਂ ਅੰਦੋਲਨ ਹੋਇਆ ਸੀਗਾ, ਦਿੱਲੀ ਦਾ ਅੰਦੋਲਨ ਛੜਿਆ ਸੀਗਾ, ਉਦੋਂ ਵੀ ਆਹੀ ਗੱਲਾਂ ਕੀਤੀਆਂ ਜਾ ਰਹੀਆਂ ਸੀ, ਮਨਾ ਵੀ ਲਿਆ, ਮੁੜ ਕੇ ਫੇਰ ਉਹ ਇਨਕਾਰੀ ਹੋ ਗਏ। ਇਸ ਵਾਰ ਵੀ ਜੇ ਉਦਾਂ ਹੋ ਗਿਆ?
ਇਹ ਜਿਹੜੀਆਂ ਸਰਕਾਰਾਂ ਬੇਈਮਾਨ ਆ, ਚਾਹੇ ਸਟੇਟ ਗਵਰਨਮੈਂਟ ਆ ਚਾਹੇ ਸੈਂਟਰ ਗਵਰਨਮੈਂਟ ਆ, ਸਾਰੇ ਮੰਨ ਕੇ ਮੁੱਕਰ ਜਾਂਦੇ ਆ। ਪਰ ਇਹ ਆ ਵੀ ਕਿਸਾਨ ਜਿੰਨਾ ਚਿਰ ਆਪਣੇ ਐਮਐਸਪੀ ਲਾਗੂ ਨਹੀਂ ਕਰਾਉਂਦੇ, ਕਾਨੂੰਨ ਨਹੀਂ ਬਣਾਉਂਦੇ, ਓਨਾ ਚਿਰ ਅਸੀਂ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਹੁਣ ਵੀ ਇਹ ਕਹਿਣ ਦਾ ਦੇਖੋ ਕੁਛ ਮਹਿੰਗਾ ਨਹੀਂ ਕਰਦੇ, ਮਹਿੰਗਾਈ ਨਹੀਂ ਕਰਦੇ। ਅੱਗੇ ਯੂਰੀਆ ਦਾ ਬੋਰਾ ਦੋ ਸੌ ਸੱਤਰ ਰੁਪਏ ਦਾ ਪੰਜਾਹ ਕਿਲੋ ਦਾ ਆਉਂਦਾ ਸੀ, ਹੁਣ ਉਹ ਇਹਨਾਂ ਨੇ ਪੰਤਾਲੀ ਕਿਲੋ ਦਾ ਕਰ ਦਿੱਤਾ, ਰੇਟ ਉਹੀ ਦੋ ਸੌ ਸੱਤਰ, ਸੌ ਰੁਪਈਆ ਬੋਰੇ ਦੇ ਮਗਰ ਵਧਾ ਦਿੱਤਾ। ਇਸ ਕਰਕੇ ਕਿਸਾਨਾਂ ਨੂੰ ਇਹ ਜਾਣ ਕੇ ਮਜਬੂਰ ਕਰਦੇ ਆ ਰੋਡਾਂ ਦੇ ਉੱਤੇ ਆਉਣ ਨੂੰ। ਗੌਰਮੈਂਟ ਨੂੰ, ਜਿਹੜੀ ਸੈਂਟਰ ਗੌਰਮੈਂਟ ਹੈ, ਬੇਈਮਾਨਾਂ ਦੀ ਗੌਰਮੈਂਟ ਆ, ਅਸੀਂ ਤਾਂ ਹੁਣ ਇਹ ਵੀ ਬੇਨਤੀ ਕਰਾਂਗੇ, ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਬੀਜੇਪੀ ਦਾ ਇੰਡੀਆ ਲੈਵਲ ਤੇ ਬਾਈਕਾਟ ਕੀਤਾ ਜਾਵੇ, ਇਹਨੂੰ ਵੋਟ ਨਾ ਪਾਈ ਜਾਵੇ, ਹੋਰ ਜਿਹੜੀ ਮਰਜ਼ੀ ਨੂੰ ਪਾਰਟੀ ਨੂੰ ਪਾ ਦਿਓ। ਇਸ ਕਰਕੇ
ਉਹ ਤਾਂ ਕਿਸਾਨ ਨਹੀਂ ਪਾਉਣਗੇ, ਜਿਨ੍ਹਾਂ ਨੇ ਪਾਣੀ ਆ, ਬਾਕੀਆਂ ਨੇ ਤਾਂ ਪਾਈ ਦੇਣੀ ਹੈ।
ਦੇਖੋ ਕਿਸਾਨ ਇਕੱਲੇ ਨਹੀਂ ਗਏ, ਜੇ ਇੱਕ ਪਿੰਡ 'ਚ ਪੰਜਾਹ ਕਿਸਾਨ ਕਿਸਾਨਾਂ ਦੇ ਘਰ ਆ ਤੇ ਨਾਲ ਪੰਜਾਹ ਮਜ਼ਦੂਰਾਂ ਦੇ ਵੀ ਆ। ਇਹ ਤਾਂ ਹੈ ਨਹੀਂ ਕਿ ਸਾਰੇ ਹੀ ਇੱਕ ਪਾਸੇ, ਉਹ ਸਾਰਿਆਂ ਨਾਲ ਇੱਕ ਨੌ ਮਾਸ ਦਾ ਰਿਸ਼ਤਾ ਵਾ, ਸਾਰੇ ਖੇਤੀਬਾੜੀ ਦੇ ਨਾਲ ਸੰਬੰਧ ਵਾ, ਤੇ ਹੋਰ ਵੀ ਜਿਹੜੇ ਕਾਰੋਬਾਰ ਵਾਲੇ ਖੇਤੀਬਾੜੀ ਨਾਲ ਸੰਬੰਧ ਵਾ, ਉਹ ਸਾਰੇ ਹੀ ਬਾਈਕਾਟ ਕਰਨਗੇ, ਇੱਕ ਨਹੀਂ ਕਰੂਗਾ। ਇਹ ਨਹੀਂ ਕਿ ਜੇ ਸ਼ਾਇਦ ਕੋਈ ਕਾਰਖਾਨੇ ਵਾਲਾ ਕਾਰਖਾਨੇ ਵਾਲਾ ਵੀ ਤੁਸੀਂ ਦੇਖਿਆ ਕਰੋਨਾ ਪਿੱਛੇ ਆਈ ਆ, ਇੱਕ ਐਗਰੀਕਲਚਰ ਹੀ ਇਕੱਲਾ ਰਹਿ ਗਿਆ ਸੀਗਾ ਜੇ ਤੋਂ ਸਰਕਾਰਾਂ ਨੂੰ ਆਮਦਨ ਸੀ ਜਾਂ ਕੋਈ ਵੀ ਸੀ, ਬਾਕੀ ਸਭ ਕੁਝ ਬੰਦ ਹੋ ਗਿਆ। ਇਸ ਕਰਕੇ ਅਸੀਂ ਸਾਰੇ ਇਕੱਠੇ ਆ। ਜਿੰਨਾ ਚਿਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਦੇ, ਕਿਉਂ ਸੈਂਟਰ 'ਚ ਕੋਈ ਸਰਕਾਰ ਆ ਜਾਵੇ, ਸਾਡਾ ਸਰਕਾਰ ਨਾਲ ਵਿਰੋਧ ਆ, ਤੇ ਚਾਹੇ ਬੀਜੇਪੀ ਦੀ ਆ ਜਾਵੇ ਚਾਹੇ ਕਾਂਗਰਸ ਦੀ ਆ ਜਾਵੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਣਗੀਆਂ ਅਸੀਂ ਉਸ ਚੀਜ਼ ਤੋਂ ਪਿੱਛੇ ਨਹੀਂ ਹਟਾਂਗੇ।
ਪਰ ਦਿੱਕਤ ਤਾਂ ਇਹ ਆ ਰਹੀ ਹੈ ਨਾ ਕਿ ਮੰਗਾਂ ਬਹੁਤ ਜ਼ਿਆਦਾ ਨੇ ਤੇ ਅਸੀਂ ਪਹਿਲੀ ਮੰਗ ਹੀ ਅਜੇ ਨਹੀਂ ਮੰਗਵਾ ਪਾ ਰਹੇ। ਜਿਹੜੇ ਇੱਕ ਨੰਬਰ ਤੇ ਬੈਠੀ ਹੈ ਐਮਐਸਪੀ ਦੀ ਮੰਗ, ਉਹੀ ਨਹੀਂ ਅਜੇ ਤੱਕ ਲਾਗੂ ਹੋ ਪਾਈ ਸਹੀ ਤਰ੍ਹਾਂ ਨਾਲ, ਬਾਕੀ ਇੰਨੀਆਂ ਸਾਰੀਆਂ ਮੰਗਾਂ ਕਿੱਦਾਂ?
ਕਿਉਂ ਦੇਖੋ ਪਹਿਲਾਂ ਮੇਨ ਮੁੱਦਾ ਹੀ ਸਾਡਾ ਐਮਐਸਪੀ ਦਾ, ਗਾਰੰਟੀ ਖਰੀਦ ਦਾ ਕਾਨੂੰਨ ਐਮਐਸਪੀ ਦਾ।
ਬਿਲਕੁਲ
ਜਿੰਨਾ ਚਿਰ ਸਾਡਾ ਐਮਐਸਪੀ ਲਾਗੂ ਨਹੀਂ ਹੁੰਦੀ ਓਨਾ ਚਿਰ ਪਿੱਛੇ ਨਾ ਹਟਾਂਗੇ। ਜਦੋਂ ਇਹ ਸਾਡੀਆਂ ਮੇਨ ਮੰਗਾਂ ਮੰਨੀਆਂ ਗਈਆਂ, ਦੂਜੀਆਂ ਦਾ ਅਸੀਂ ਆਪੇ ਧੱਕੇ ਨਾਲ ਬਣਾ ਲੈਣੀਆਂ, ਉਹ ਤਾਂ ਕੋਈ ਏਡੀ ਵੱਡੀ ਗੱਲ ਨਹੀਂ ਗੀ। ਕਿਉਂ ਤੁਹਾਡਾ ਮੀਡੀਆ ਦਾ ਸਾਨੂੰ ਸਹਿਯੋਗ ਚਾਹੀਦਾ ਕਿ ਜਿਹੜੀ ਸਾਡੀ ਆਵਾਜ਼ ਸੈਂਟਰ ਤੱਕ ਉੱਪੜੇ ਔਰ ਵਰਲਡ ਤੱਕ ਉੱਪੜਦੀ ਆ।
ਠੀਕ ਹੈ, ਬਿਲਕੁਲ। ਤੇ ਕਿਸਾਨ ਜਿਹੜੇ ਨੇ ਉਹ ਲਗਾਤਾਰ ਡਟੇ ਹੋਏ ਨੇ। ਰੈਲੀ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ, ਸਾਡੇ ਮਗਰ ਟਰੈਕਟਰਸ ਮੌਜੂਦ ਨੇ ਔਰ ਕਿਸਾਨਾਂ ਦੇ ਵਿੱਚ ਜਿਹੜਾ ਜੋਸ਼ ਹੈਗਾ ਉਹ ਬਰਕਰਾਰ ਹੈਗਾ ਹੈ ਕੇਂਦਰ ਦੀ ਸਰਕਾਰ ਵਾਸਤੇ, ਉਹ ਸਟੇਟ ਸਰਕਾਰ ਨੂੰ ਵੀ ਕਹਿੰਦੇ ਪਏ ਨੇ। ਔਰ ਨਾਲ ਦੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੈਲੀ ਤੋਂ ਬਾਅਦ ਕੀ ਬਣਦਾ, ਗਣਤੰਤਰ ਦਿਵਸ ਵਾਲੇ ਦਿਨ ਰੈਲੀ ਕੱਢੀ ਜਾ ਰਹੀ ਹੈ। ਪ੍ਰਧਾਨ ਸਾਹਿਬ, ਅੱਜ ਰੈਲੀ ਸ਼ੁਰੂ ਹੋਣ ਜਾ ਰਹੀ ਹੈ, ਕਿਸਾਨਾਂ ਦੀਆਂ ਮੰਗਾਂ ਅਜੇ ਵੀ ਉਸੇ ਤਰ੍ਹਾਂ ਨੇ ਜਿਸ ਤਰ੍ਹਾਂ ਅੰਦੋਲਨ ਦੇ ਪਹਿਲੇ ਦਿਨ ਸੀਗੀਆਂ, ਦਿੱਲੀ ਜਾਣ ਦੀਆਂ ਤਿਆਰੀਆਂ ਹੁਣ ਵੀ ਉਸੇ ਤਰ੍ਹਾਂ ਚੱਲ ਰਹੀਆਂ ਜਿਵੇਂ ਪਹਿਲੇ ਚੱਲ ਰਹੀਆਂ ਸੀਗੀਆਂ। ਇਹ ਹੁਣ ਮੰਗਾਂ ਕੀ ਮੰਨੀਆਂ ਨਹੀਂ ਜਾਣਗੀਆਂ, ਕਿਸਾਨਾਂ ਨੂੰ ਐਦਾਂ ਹੀ ਲੋਲੀਪੌਪ ਦਿੱਤੇ ਜਾਂਦੇ ਰਹਿਣਗੇ?
ਦੇਖੋ ਜੀ, ਅੱਜ ਤੱਕ ਕਦੀ ਵੀ ਕਿਸਾਨਾਂ ਨੂੰ ਸੰਘਰਸ਼ ਕੀਤੇ ਬਗੈਰ ਆਪਣਾ ਹੱਕ ਨਹੀਂ ਮਿਲਿਆ।
ਤੇ ਸਾਨੂੰ ਹੁਣ ਜੋ ਲੱਗਦਾ ਕਿ ਅਸੀਂ ਤਾਂ ਸੋਚਿਆ ਸੀ ਵੀ ਸ਼ਾਇਦ ਹੋ ਸਕਦਾ ਸਰਕਾਰ ਨੂੰ ਕੁਝ ਮਾੜੀ ਮੋਟੀ ਸਮਝ ਹੋ ਜਾਊਗੀ ਹੋ ਗਈ ਹੋਊਗੀ ਅਸੀਂ ਪਬਲਿਕ ਨੂੰ ਜਾਂ ਕਿਸਾਨਾਂ ਨੂੰ ਪਰੇਸ਼ਾਨ ਨਾ ਕਰੀਏ, ਪਰ ਸਰਕਾਰ ਆਪਣੀਆਂ ਜਿਹੜੀਆਂ ਉਹ ਪਾਲਿਸੀਆਂ, ਗਲਤ ਨੀਤੀਆਂ ਆ, ਉਹਨਾਂ ਤੋਂ ਮਜਬੂਰ ਆ ਜਾਂ ਕਿਸ ਤਰ੍ਹਾਂ ਆ, ਸਾਨੂੰ ਨਹੀਂ ਪਤਾ। ਪਰ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਹਰੇਕ ਟਾਈਮ ਧੱਕਾ ਹੁੰਦਾ। ਕੋਈ ਵੀ ਚੀਜ਼ ਆ, ਸਾਨੂੰ ਆਪਣਾ ਸੰਘਰਸ਼ ਕਰਕੇ ਲੈਣਾ ਪੈ ਲੈਣੀ ਪੈਂਦੀ ਆ। ਅਸੀਂ ਜਿੰਨੀ ਦੇਰ ਸਾਡਾ ਹੱਕ ਸਾਨੂੰ ਨਹੀਂ ਮਿਲਦਾ, ਉਨੀ ਦੇਰ ਸੰਘਰਸ਼ ਸਾਡਾ ਜਾਰੀ ਰਹੂਗਾ।
ਤੁਸੀਂ ਆਖਿਆ ਸੰਘਰਸ਼ ਦੇ ਬਿਨਾਂ ਨਹੀਂ ਮਿਲਦਾ ਕੁਝ ਵੀ, ਪਰ ਸੰਘਰਸ਼ ਪਹਿਲਾਂ ਵੀ ਬਹੁਤ ਹੋਇਆ, ਇੰਨੀਆਂ ਜਾਨਾਂ ਵੀ ਗਈਆਂ, ਇੰਨੇ ਪਰਚੇ ਪੈ ਗਏ ਤੇ ਇੰਨਾ ਸਮਾਂ ਉੱਥੇ ਬਤੀਤ ਕਰਨਾ ਪਿਆ। ਸੰਘਰਸ਼ ਉਦੋਂ ਵੀ ਡਟ ਕੇ ਹੋਇਆ, ਪਰ ਉਦੋਂ ਉਸ ਤੋਂ ਬਾਅਦ ਵੀ ਕੁਝ ਨਹੀਂ ਬਣਿਆ। ਹੁਣ ਅਜੇ ਵੀ ਉਹੀ ਮੰਗਾਂ ਉਸੇ ਤਰ੍ਹਾਂ ਬਰਕਰਾਰ ਨੇ।
ਸਰਕਾਰ ਤੇ ਕਹਿੰਦੇ ਹੁੰਦੇ ਨਾ ਕਿ ਇੱਕ ਰਾਜੇ ਤੇ ਯਕੀਨ ਪਰਜਾ ਨੂੰ ਕਰਨਾ ਹੀ ਪੈਂਦਾ। ਅਸੀਂ ਉੱਥੋਂ ਜਿਹੜਾ ਉਹ ਸੰਘਰਸ਼ ਪੋਸਟਪੋਨ ਕੀਤਾ ਸੀ, ਇਸ ਯਕੀਨ ਤੇ ਕੀਤਾ ਸੀ ਕਿ ਸ਼ਾਇਦ ਸਰਕਾਰ ਇੰਨਾ ਲੰਬਾ ਸੰਘਰਸ਼ ਚੱਲਣ ਤੋਂ ਬਾਅਦ ਵਾਅਦਾ ਖਿਲਾਫੀ ਨਹੀਂ ਕਰੇਗੀ, ਪਰ ਉਹ ਜਿਹੜੀਆਂ ਇਹਨਾਂ ਦੀਆਂ ਚਾਣਕਿਆ ਨੀਤੀ ਆ, ਉਹ ਹਾਲੇ ਵੀ ਉਹੀ ਚੱਲ ਰਹੀ ਆ, ਜਿਸ ਨਾਲ ਇਹ ਪਬਲਿਕ ਨੂੰ ਪਰੇਸ਼ਾਨ, ਪਬਲਿਕ ਦੇ ਹੱਕ ਮਾਰਨੇ, ਉਹ ਨੀਤੀਆਂ ਅੱਜ ਵੀ ਉਸੇ ਤਰ੍ਹਾਂ ਹੀ ਬਰਕਰਾਰ ਆ। ਇਸ ਕਰਕੇ ਸਾਨੂੰ ਇਹ ਸੰਘਰਸ਼ ਜਿਹੜਾ ਦੁਬਾਰਾ ਸ਼ੁਰੂ ਕਰਨਾ ਪਿਆ।
ਉਹੀ ਟਰੈਕਟਰ ਜਿਹੜੇ ਖੇਤਾਂ 'ਚ ਹੱਕਦੇ ਸੀ, ਅੱਜ ਸੜਕਾਂ ਤੇ ਸ਼ੂਕਦੇ ਜਾਂਦੇ ਪਏ ਨੇ ਤੇ ਝੰਡੇ ਗਾਂਹ ਲੱਗੇ ਹੋਏ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀ ਰੈਲੀ ਹੈ ਇਹ ਸਰਕਾਰ ਨੂੰ ਦੁਬਾਰਾ ਹਲੂਣੇਗੀ ਜਾਂ ਫਿਰ ਦਿੱਲੀ ਵੱਲ ਦੁਬਾਰਾ ਜਿਵੇਂ ਕਿ ਜਾਇਆ ਜਾ ਰਿਹਾ ਉਹੀ ਸਭ ਕੁਝ ਦੁਬਾਰਾ ਕੀਤਾ ਜਾਵੇਗਾ?
ਦੇਖੋ ਜੀ, ਇਹ ਸਰਕਾਰ ਨੂੰ ਅੱਜ ਦਾ ਜਿਹੜਾ ਇੱਕ ਚੇਤਨਾ ਰੈਲੀ ਆ ਕਿਸਾਨਾਂ ਵੱਲੋਂ। ਜੇ ਸਰਕਾਰ ਸਾਡੇ ਹੱਕਾਂ ਦੀ ਆਵਾਜ਼ ਨੂੰ ਨਾ ਸੁਣਿਆ, ਨਾ ਆਪਣੀ ਗੂੜ੍ਹੀ ਨੀਂਦ ਤੋਂ ਜਾਗੀ, ਤਾਂ ਹੋ ਸਕਦਾ ਇਹ ਸੰਘਰਸ਼ ਫੇਰ ਦੁਬਾਰਾ ਉਸੇ ਤਰ੍ਹਾਂ ਹੀ ਦਿੱਲੀ ਦੀ ਤਰਜ਼ ਤੇ ਦੁਬਾਰਾ ਸ਼ੁਰੂ ਕੀਤਾ ਜਾਵੇ।
ਮਤਲਬ ਉਹੀ ਆਖਰੀ ਅਲਟੀਮੇਟਮ ਹੈਗਾ ਇੱਕ।
ਬਿਲਕੁਲ ਜੀ, ਬਿਲਕੁਲ, ਹਾਂ।
ਜੀ ਬਿਲਕੁਲ, ਕਿਸਾਨਾਂ ਨੇ ਸਾਫ਼ ਕਰ ਦਿੱਤਾ ਆਖਰੀ ਅਲਟੀਮੇਟਮ ਹੈਗਾ ਆ। ਮਗਰ ਮੇਰੇ ਟਰੈਕਟਰ ਟਰਾਲੀਆਂ ਤੇ ਕਿਸਾਨ ਇਸ ਵੇਲੇ ਮੌਜੂਦ ਨੇ। ਸ਼ੁਰੂਆਤ ਹੋਣ ਜਾ ਰਹੀ ਹੈ, ਆਗਾਜ਼ ਕੀਤਾ ਜਾ ਰਿਹਾ ਆ ਰੈਲੀ ਦਾ, ਇਸ ਮਾਰਚ ਦਾ, ਜੋ ਕਿ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਮੰਗਾਂ ਨੂੰ ਲੈ ਕੇ ਹੀ ਹੈ ਜਿਹੜੀ ਮੰਗਾਂ ਪਹਿਲਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਛੇੜੀਆਂ ਗਈਆਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਮੰਗਾਂ ਨੂੰ ਲੈ ਕੇ ਕੇਂਦਰ ਵੱਲੋਂ ਕੁਝ ਕੀਤਾ ਜਾ ਰਿਹਾ? ਲੋਕ ਸਭਾ ਚੋਣਾਂ ਨਜ਼ਦੀਕ ਨੇ, ਉਸ ਦੇ ਮੱਦੇਨਜ਼ਰ ਕਿਤੇ ਕਿਸਾਨਾਂ ਨੂੰ ਕੋਈ ਖੁਸ਼ਖਬਰੀ ਮਿਲਦੀ ਹੈ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਆਗਾਜ਼ ਇਸ ਰੈਲੀ ਦਾ ਹੋਣ ਜਾ ਰਿਹਾ।
Subscribe to One India channel and never miss an update.